ਉਹ ਆਪਾਂ ਨਿਸ਼ਕਾਮ ਹੋ ਕੇ ਕਰਨੀ ਸ਼ੁਰੂ ਕਰੀਏ। ਪ੍ਰੀਤਮ ਜੀ ਕਹਿੰਦੇ, ਤਿਉਂ ਤਿਉਂ ਸੈਲ ਕਰੈ ਜਿਉ ਭਾਵੈ, ਮਹਿਲ ਮਹਿਲ ਨ ਕੋ ਅਟਕਾਵੈ। ਉਸ ਮਾਲਕ ਦੇ ਦਰ ਤੇ ਜਾਣ ਤੋਂ ਕੋਈ ਨਹੀਂ ਰੋਕ ਸਕਦਾ ਜੀ ਅਸੀਂ ਚੱਲੀਏ। ਕਹਿ ਰਵਿਦਾਸ ਖਲਾਸ ਚਮਾਰਾ। ਹੁਣ ਇੱਥੇ ਚਮਾਰ ਸ਼ਬਦ ਲਿਖਿਆ ਤਾਂ ਇਹ ਪ੍ਰਤੱਖ ਹੋ ਗਿਆ ਕਿ ਭਗਤ ਰਵਿਦਾਸ ਜੀ ਸਭ ਤੋਂ ਨੀਚ ਜਾਤ ਜਮਿਆਰਾਂ ਦੇ ਘਰ 'ਚ ਪੈਦਾ ਹੋਏ ਸੀ। ਇਹ ਵੀ ਲਿਖਣ ਦਾ ਕਾਰਨ ਹੈ ਕਿ ਭਗਤਾਂ ਨੇ ਆਪਣੀ ਜਾਤ ਵਿੱਚ ਕਿਉਂ ਲਿਖੀ ਆ, ਕਿਉਂਕਿ ਬ੍ਰਾਹਮਣ ਕਿਸੇ ਚੜ੍ਹਦੀ ਕਲਾ ਦੇ ਜੀਵ ਨੂੰ, ਕਿਸੇ ਚੜ੍ਹਦੀ ਕਲਾ ਦੇ ਸਰੀਰ ਨੂੰ ਬ੍ਰਾਹਮਣ ਬਣਾ ਕੇ ਆਪਣੇ ਵਿੱਚ ਮਿਕਸ ਕਰ ਲੈਂਦਾ ਹੈ। ਕਹੋ ਸਤਨਾਮ ਸ੍ਰੀ। ਜਿਵੇਂ ਰਵਿਦਾਸ ਜੀ ਦੇ ਪ੍ਰਥਾ ਇੱਕ ਸਾਖੀ ਘੜੀ ਹੋਈ ਹੈ ਬਈ ਇਹ ਚਮਿਆਰਾਂ ਦੇ ਘਰੇ ਰੂਹ ਕਿਉਂ ਪੈਦਾ ਹੋਈ? ਕਹਿੰਦੇ ਪਿਛਲੇ ਜਨਮ ਵਿੱਚ ਇਹ ਬ੍ਰਾਹਮਣ ਹੀ ਸੀਗਾ। ਇਹ ਮਰਨ ਤੋਂ ਬਾਅਦ ਹੀ ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਰਵਿਦਾਸ ਜੀ ਨੂੰ, ਉਦੋਂ ਬਾਅਦ ਕਹਾਣੀ ਘੜੀ ਕਿ ਇਹ ਪਹਿਲਾਂ ਬ੍ਰਾਹਮਣ ਹੀ ਸੀਗਾ, ਪਰ ਇੱਕ ਦਿਨ ਆਪਣੇ ਗੁਰੂ ਦੇ ਲਈ ਇਹ ਡਾਲੀ ਲੈ ਕੇ ਆਇਆ। ਕਿਸੇ ਨੀਚਾਂ ਦੇ ਘਰੋਂ ਇਹਨੇ ਡਾਲੀ ਲਿਆਂਦੀ ਤੇ ਉਹ ਡਾਲੀ ਆਪਣੇ ਗੁਰੂ ਨੂੰ ਛਕਾਤੀ ਤੇ ਗੁਰੂ ਦਾ ਧਿਆਨ ਨਾ ਲੱਗਿਆ। ਉਹ ਕਹਿੰਦਾ, ਉਹ ਭਾਈ ਸਿੱਖਾ, ਤੂੰ ਅੱਜ ਡਾਲੀ ਕਿੱਥੋਂ ਲਿਆਇਆ? ਕਹਿੰਦੇ ਫਲਾਨਿਆਂ ਦੇ ਘਰੋਂ। ਕਹਿੰਦੇ ਕਿਉਂ ਲਿਆਇਆ? ਅੱਜ ਉਹ ਰੋਟੀ ਖਾ ਕੇ ਮੇਰਾ ਧਿਆਨ ਨਹੀਂ ਲੱਗਿਆ। ਤੂੰ ਨੀਚਾਂ ਦੇ ਘਰ ਦਾ ਲਿਆਂਦਾ, ਤੂੰ ਨੀਚ ਹੋਵੇਂਗਾ। ਇਹ ਕਹਾਣੀ ਘੜਤੀ। ਕਹਿੰਦੇ ਰਵਿਦਾਸ ਹੀ ਤਾਂ ਪਹਿਲਾਂ ਬ੍ਰਾਹਮਣ ਹੀ, ਉਹਨੇ ਆਪਣੇ ਅੰਦਰੋਂ ਸਿਉਣੇ ਦਾ ਜੰਜੂ ਕੱਢ ਕੇ ਦਿਖਾਇਆ। ਦੱਸੋ ਨਾ ਕਿਸੇ ਦੇ ਸਰੀਰ ਵਿੱਚ ਅੱਜ ਕਿਉਂ ਨਹੀਂ ਸਿਉਣੇ ਤਾਰ ਨਿਕਲਦੀ ਬਈ? ਅਸਲ ਦੇ ਵਿੱਚ ਗੁਰੂ ਪਿਆਰੋ ਰਾਜੇ ਦੀ ਸਭਾ ਦੇ ਵਿੱਚ।